ਸਾਰੇ ਰਾਹ 'ਚ ਤੂੰ ਕੋਈ ਗੱਲਬਾਤ ਨਹੀਂ ਕੀਤੀ।
ਵੀਰ ਜੀ, ਗੱਲਾਂ ਬਾਤਾਂ ਕਾਹਦੀਆਂ ਰਹਿ ਗਈਆਂ ਵਾਂ। ਦੋ ਕੁ ਵਾਰੀ ਪਿੰਡ ਬੱਸ ਚਾਈ ਚਾਈ ਆਈ ਆ, ਮੁੜ ਕੇ ਤੇ ਤੁਹਾਡੇ ਤੇ ਫੇਰ ਬੋਝ ਬਣ ਗਈ ਆ।
ਮੰਮੀ, ਅੱਜ ਨਾ ਮੇਰੇ ਮਨ ਨੂੰ ਨਾ ਸਕੂਨ ਜਿਹਾ ਮਿਲ ਗਿਆ ਵਾ। ਇਹ ਚੱਲ ਗਈ ਹੈ ਨਾ, ਇਹ ਤੁਰੀ ਫਿਰਦੀ ਨਾ ਚੰਗੀ ਨਹੀਂ ਲੱਗਦੀ ਸੀ ਮੈਨੂੰ।
ਸੰਦੀਪ, ਗੁੰਮ ਜਿਹਾ ਬੜਾ ਅੰਤਰ ਆਈ ਓ। ਇਰਾਦਾ ਤੇ ਇਹੋ ਹੀ ਹੋਣਾ ਵਾ ਵੀ ਜਿਹੜਾ ਪੈਸਾ ਧੇਲਾ ਮਿਲੂਗਾ ਸਾਰਾ ਮੇਰੀ ਭੈਣ ਨੂੰ ਮਿਲ ਜੇ ਤੇ ਅਸੀਂ ਖੋਹ ਖਿੰਝ ਲਵਾਂਗੇ, ਪਰ ਅਸੀਂ ਇਹ ਕੰਮ ਹੋਣ ਦੇਣਾ ਵਾ?
ਭਾਬੀ ਕੋਈ ਗਲਤ ਨਹੀਂ ਕਰਦੀ।
ਉਹ ਨਹੀਂ ਨਹੀਂ।
ਮੈਂ ਤੇ ਇਹੋ ਚੀਜ਼ ਸੋਚਣ ਦੀ ਆ ਕਿ ਜਿੱਦਾਂ ਹੁਣ ਮੰਮੀ ਹੁਣਾਂ ਮੈਨੂੰ ਭੇਜਤਾ ਵਾ, ਤੇ ਜੇ ਲੈਣ ਨਾ ਆਏ ਤੇ ਫਿਰ ਕੀ ਕਰੂੰਗੀ? ਸਮਝ ਨਹੀਂ ਆਉਂਦੀ ਕੁਛ। ਉੱਦਾਂ ਨਾ ਜਿੱਦਾਂ ਦਾ ਮੰਮੀ ਦਾ ਸੁਭਾਅ ਆ ਨਾ, ਜਿੱਦਾਂ ਉਹ ਮੇਰੇ ਨਾਲ ਗੱਲਬਾਤ ਕਰਦੀ ਆ, ਲੱਗਦਾ ਤੇ ਹੈ ਨਹੀਂ ਆ ਵੀ ਕੋਈ ਗੱਲਬਾਤ ਕਰਨਗੇ। ਰੱਬਾ, ਮੈਂ ਤੇ ਇਹੀ ਅਰਦਾਸ ਕਰਨੀ ਆ ਵੀ ਮੰਮੀ ਦੇ ਮਨ 'ਚ ਨਾ ਕੋਈ ਇੱਦਾਂ ਦੀ ਗੱਲ ਆਵੇ। ਮੈਂ ਹੋਰ ਜਾਣਾ ਵੀ ਕਿੱਥੇ ਆ, ਨਾਲੇ ਵੀਰ ਦੇ ਘਰ ਕਿੰਨਾ ਕੁ ਚਿਰ ਬੈਠੀ ਰਹੂੰਗੀ।
ਜੋਤ, ਮੈਂ ਦਿੱਤੀ ਉਹਨੂੰ ਆਵਾਜ਼ ਰੁਪਿੰਦਰ ਨੂੰ, ਅੱਗੇ ਦੇ ਘਰ ਗਈ ਹੈ ਲਾਗੇ ਹੀ।
ਕੋਈ ਗੱਲ ਨਹੀਂ ਵੀਰ ਜੀ।
ਤੇ ਆਪੇ ਆ ਜਾਂਦੀ ਹੈ।
ਹਾਂਜੀ, ਕੋਈ ਨਹੀਂ।
ਤੇ ਕੀ ਗੱਲ ਆ, ਤੂੰ ਢਿੱਲੀ ਜਿਹੀ ਆ ਅੱਜ, ਨਾ ਸਾਰੇ ਰਾਹ 'ਚ ਤੂੰ ਬੋਲੀ ਆ ਕੁਛ।
ਵੀਰ ਜੀ, ਤੁਹਾਡੇ ਤੋਂ ਕਾਹਦਾ ਲੁਕਾਵਾ?
ਹੂੰ।
ਬਥੇਰੀ ਕੋਸ਼ਿਸ਼ ਕਰਨੀ ਆ ਵੀ ਤੁਹਾਡੇ ਤੋਂ ਕੋਈ ਗੱਲ ਲੁਕਾ ਲਾਂ, ਪਰ ਕੀ ਕਰਾਂ, ਰਿਹਾ ਹੀ ਨਹੀਂ ਜਾਂਦਾ।
ਕਿਉਂ, ਕੋਈ ਗੱਲਬਾਤ ਹੋਈ ਹੈ ਘਰ?
ਗੱਲਬਾਤ ਤੇ ਕੋਈ ਨਹੀਂ ਹੋਈ।
ਹਾਂ।
ਪਰ ਨਾ ਮਨ 'ਚ ਇਹੋ ਗੱਲ ਆਈ ਜਾਂਦੀ ਆ ਵੀ ਮੈਂ ਹੁਣ ਇੱਥੇ ਆ ਗਈ ਆ, ਤੇ ਜੇ ਮੰਮੀ ਹੁਣੀ ਮੈਨੂੰ ਲੈਣ ਨਾ ਆਏ ਤੇ ਫਿਰ ਕੀ ਕਰੂੰਗੀ?
ਓਹੋ, ਕਿਉਂ ਨਾ ਲੈਣ ਆਉਣਗੇ? ਉਹ ਤੇ ਕਹਿਣ ਡੇ ਵਿਚਾਰੇ ਵੀ ਸਾਨੂੰ ਫੋਨ ਕਰ ਦਿਓ ਜਿੱਦਣ ਵੀ ਇਹਨੇ ਆਉਣਾ ਹੋਊਗਾ। ਤੂੰ ਐਵੇਂ ਟੈਨਸ਼ਨ ਲੈ ਕੇ ਬੈਠੀ ਆ। ਤੈਨੂੰ ਕਹਿੰਦੇ ਸੀ ਕੋ?
ਨਹੀਂ ਨਹੀਂ ਵੀਰ ਜੀ, ਉੱਦਾਂ ਮੰਮੀ ਹੁਣਾਂ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ।
ਹੂੰ।
ਐਵੇਂ ਬਸ ਤੁਹਾਨੂੰ ਪਤਾ ਹੀ ਆ, ਡਰ ਜਿਹਾ ਹੀ ਬਹਿ ਗਿਆ ਵਾ ਮਨ 'ਚ। ਮੈਂ ਤੇ ਆਉਣ ਵੱਲੋਂ ਵੀ ਨਹੀਂ ਮੰਨਦੀ। ਮੰਮੀ ਕਹਿੰਦੇ ਵੀ ਨਹੀਂ, ਪੇਕੇ ਜਾਈਦਾ ਹੁੰਦਾ ਵਾ, ਜਾਂ ਤੂੰ ਹੋਇਆ ਤੇ ਫਿਰ ਦੋ ਚਾਰ ਦਿਨ ਲਾਵੀਂ, ਮੁੜ ਕੇ ਮਨ ਹੋਰ ਦਾ ਹੋਰ ਹੋ ਜਾਂਦਾ।
ਉਹ ਨਹੀਂ ਨਹੀਂ, ਡਰ ਕਾਹਦਾ ਵਾ? ਜੇ ਕੋਈ ਗੱਲ ਕਰਨਗੇ ਤੇ ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਗੱਲ ਉਹਨਾਂ ਨਾਲ ਜਾ ਕੇ। ਤੂੰ ਐਵੇਂ ਟੈਨਸ਼ਨ ਲੈ ਕੇ ਬੈਠੀ ਆ। ਸਾਰੇ ਰਾਹ 'ਚ ਤੂੰ ਕੋਈ ਗੱਲਬਾਤ ਨਹੀਂ ਕੀਤੀ।
ਵੀਰ ਜੀ, ਗੱਲਾਂ ਬਾਤਾਂ ਕਾਹਦੀਆਂ ਰਹਿ ਗਈਆਂ ਵਾ। ਦੋ ਕੁ ਵਾਰੀ ਪਿੰਡ ਬੱਸ ਚਾਈ ਚਾਈ ਆਈ ਆ, ਮੁੜ ਕੇ ਤੇ ਤੁਹਾਡੇ ਤੇ ਫੇਰ ਬੋਝ ਬਣ ਗਈ ਆ। ਇਹ ਤੋਂ ਚੰਗਾ ਤੁਸੀਂ ਮੇਰਾ ਵਿਆਹ ਹੀ ਨਾ ਕਰਦੇ, ਸਾਰਾ ਕੰਮ ਇੱਕ ਪਾਸੇ ਰਹਿਣਾ ਸੀ।
ਉਹ ਚੱਲ, ਜੇ ਇੰਨਾ ਕੋ ਬੰਦੇ ਨੂੰ ਪਤਾ ਹੋਵੇ ਤੇ ਫਿਰ ਇਹ ਕਦਮ ਚੁੱਕਣਾ ਕੱਲ ਹੀ। ਜੋ ਹੋ ਗਿਆ ਵਾ ਨਾ, ਉਹਨੂੰ ਮੰਨਣਾ ਪੈਣਾ ਵਾ ਹੁਣ।
ਵੀਰ ਜੀ, ਮੰਨ ਤੇ ਮੈਂ ਲਿਆ ਵਾ, ਪਰ ਕੀ ਕਰਾਂ, ਅਗਲੀ ਜ਼ਿੰਦਗੀ ਜਦੋਂ ਦੇਖਦੀ ਆ ਨਾ ਤੇ ਫਿਰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ, ਮੇਰੇ ਨਾਲ ਕੀ ਹੋ ਗਿਆ ਵਾ, ਮੈਂ ਰੱਬ ਦਾ ਕੀ ਮਾੜਾ ਕੀਤਾ ਸੀ ਜਿਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਇਹ ਸਭ ਕੁਝ ਕਰਨ ਤੋਂ ਪਹਿਲਾਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਨਾ ਲਿਆ ਕਰ। ਕੀ ਪਤਾ ਰੱਬ ਤੈਨੂੰ ਪੁੱਤ ਦੇ ਦੇ ਤੇ ਉਹਦੇ ਸਹਾਰੇ ਜ਼ਿੰਦਗੀ ਕੱਢ ਲੈ ਤੂੰ।
ਫਿਰ ਤੈਨੂੰ ਸਾਰੀਆਂ ਗੱਲਾਂ ਭੁੱਲ ਜਾਣੀਆਂ ਵਾਂ।
ਉਹ ਤੇ ਹੈਗਾ ਹੀ ਆ ਵੀਰ ਜੀ, ਪਰ ਜਿਹੜਾ ਆਹ ਵਾਲਾ ਸਮਾਂ ਵਾ ਨਾ, ਇਹ ਨਹੀਂ ਸਮਝ ਆਉਂਦੀ ਵੀ ਕਿੱਦਾਂ ਨਿਕਲਣਾ ਵਾ। ਅਜੇ ਤੇ ਤੁਸੀਂ ਚੰਗੇ ਜੇ, ਭਾਬੀ ਜੀ ਚੰਗੇ ਨੇ, ਜਿਹੜੇ ਮੇਰਾ ਇੰਨਾ ਸਾਥ ਦਿੰਦੇ ਆ, ਤੇ ਜੇ ਇਹ ਵੀ ਸਾਥ ਤੁਸੀਂ ਮੇਰਾ ਨਾ ਦਿਓ, ਫਿਰ ਪਤਾ ਨਹੀਂ ਮੇਰੇ ਨਾਲ ਕੀ ਬਣਨਾ ਵਾ।
ਉਹ ਚੱਲ ਆ, ਚਾਹ ਪਾਣੀ ਬਣਾਉਂਦੇ ਆ ਅਸੀਂ, ਉਦੋਂ ਰੁਪਿੰਦਰ ਨੇ ਆ ਜਾਣਾ ਵਾ। ਐਵੇਂ ਨਾ ਟੈਨਸ਼ਨ ਲਈ ਜਾ ਤੇ ਮੈਂ ਤੇਰਾ ਬੈਗ ਰੱਖਾਂ ਉੱਥੇ।
ਚਲੋ ਵੀਰ।
ਸੰਦੀਪ।
ਹਾਂਜੀ।
ਕੱਲੀ ਬੈਠੀ, ਬਾਕੀ ਕਿੱਥੇ ਆ?
ਮੰਮੀ ਡੈਡੀ ਹਵੇਲੀ ਆ।
ਤੇ ਜੋਤ?
ਜੋ ਚਲ ਗਈ ਆਪਣੇ ਪਿੰਡ, ਭਰਾ ਉਹਦਾ ਆਇਆ ਸੀ।
ਚੱਲ ਬੜੀ ਆਇਆ ਈ?
ਹਾਂਜੀ।
ਠੀਕ, ਲੈ ਗਿਆ ਵਾ?
ਲੈ ਗਿਆ ਉਹ। ਜਿਹੜਾ ਕੰਮ ਅਸੀਂ ਚਾਹੁੰਦੇ ਸੀ ਨਾ, ਉਹ ਹੋ ਗਿਆ ਵਾ।
ਉਹ ਚੱਲ ਵਧੀਆ ਵਾ, ਸਾਨੂੰ ਕੋਈ ਕਰਨਾ ਵੀ ਨਹੀਂ ਪਿਆ। ਮੈਂ ਤੈਨੂੰ ਕਿਹਾ ਸੀ ਨਾ, ਤੂੰ ਬੁਰੀ ਨਾ ਬਣੀ, ਆਪੇ ਸਭ ਕੁਝ ਹੋ ਜਾਣਾ।
ਨਹੀਂ ਨਹੀਂ, ਮੈਂ ਨਹੀਂ ਕੁਝ ਵੀ ਕਿਹਾ। ਮੈਂ ਸਾਰੀ ਗੱਲ ਨਾ ਮੰਮੀ ਕੋ ਕਹਾਈ ਆ।
ਉਹ ਚੰਗਾ ਕੀਤਾ ਵਾ, ਆਪ ਕਿਉਂ ਬੁਰੇ ਬਣਨਾ ਵਾ?
ਮੰਮੀ ਨੇ ਭੇਜਿਆ ਉਹਨੂੰ, ਮੈਂ ਸਿਰਫ ਕੱਪੜੇ ਪੈਕ ਕਰਕੇ ਦਿੱਤੇ ਆ।
ਬਸ ਹੁਣ ਮਾਸੀ ਆ ਗਈ ਨਾ, ਮਾਸੀ ਨੇ ਆਪੇ ਫੋਨ ਫਾਨ ਕਰ ਦੇਣਾ ਉਹਨੂੰ ਵੀ ਨਾ ਹੀ ਆਵੀਂ ਇੱਥੇ।
ਮੈਂ ਤੇ ਕਿਹਾ ਸੀ ਮੰਮੀ ਨੂੰ, ਮੈਂ ਹੁਣ ਤੁਸੀਂ ਮਗਰ ਫੋਨ ਨਾ ਕਰਿਓ ਕਿ ਜੋਤ ਆ ਜਾ, ਚੱਲ ਕੋਈ ਗੱਲ ਨਹੀਂ।
ਅੱਛਾ, ਨਾ ਤੇ ਉਹ ਕਰਨ ਤੇ ਨਾ ਹੀ ਆਪਾਂ ਕਰਨਾ ਵਾ।
ਮੰਮੀ ਨੇ ਤੇ ਬੜੀਆਂ ਗੱਲਾਂ ਕੀਤੀਆਂ ਸੀ ਉਹਨੂੰ, ਲਵਲੀ ਨੂੰ।
ਅੱਛਾ।
ਪਰ ਕੀ ਪਤਾ ਉਹਦੇ ਮਨ 'ਚ ਹੁਣ ਆਉਂਦੀ ਆ ਕਿ ਨਹੀਂ ਆਉਂਦੀ।
ਕੀ ਕਹਿੰਦੇ?
ਵਿਆਹ ਵੱਲੋਂ ਕਹਿਣ ਡੇ ਸੀ ਕਿ ਦੂਜਾ ਵਿਆਹ ਕਰ ਦੋ, ਇੱਥੇ ਇੰਨੇ ਕੀ ਕਰਨਾ ਵਾ।
ਅੱਛਾ। ਹੁਣ ਗੱਲਾਂ ਬਾਤਾਂ 'ਚ ਕਿਹਾ ਹੋਣਾ ਵਾ।
ਆਹ ਗੱਲਾਂ ਬਾਤਾਂ ਸਾਰਾ ਕੁਝ ਕਹਿਤਾ ਉਹਨੂੰ।
ਮੰਨਿਆ ਕਿ ਨਹੀਂ ਹੋ ਗਿਆ, ਕੀ ਕਹਿੰਦੇ?
ਮੈਨੂੰ ਨਹੀਂ ਲੱਗਦਾ ਕਿ ਉਹ ਮੰਨੂਗਾ, ਗਾੜੀ ਉਹ ਵੀ ਬੜਾ ਤੇਜ਼ ਵਾ।
ਉਹ ਉਦਣ ਵੀ ਆਏ ਸੀ ਨਾ, ਉਦਣ ਵੀ ਇਹੋ ਗੱਲ ਕਰਦੇ ਸੀ ਵੀ ਇੱਥੇ ਰੱਖਣੀ ਆਪਾਂ, ਕੋਈ ਗੱਲ ਨਹੀਂ, ਜ਼ਿੰਦਗੀ ਕੱਟ ਲੂਗੀ ਇੱਥੇ।
ਮੰਮੀ ਨੇ ਤਾਂ ਉੱਦਾਂ ਕਿਹਾ ਸੀ, ਚੱਲ ਤੇਰੇ ਡੈਡੀ ਨੂੰ ਭੇਜ ਦਾਂਗੇ ਜਾਂ ਦਲਜੀਤ ਚੱਲੂਗਾ ਲੈਣ।
ਉਹ ਉਹਨਾਂ ਨੂੰ ਤੇ ਇਹ ਆ ਕਿ ਪੈਸੇ ਮਿਲ ਜਾਣੇ ਵੀਹ ਪੰਜੀ ਲੱਖ ਰੁਪਈਆ ਤੇ ਪੈਨਸ਼ਨ ਲੱਗ ਜਾਣੀ ਆ। ਤੇ ਮੈਂ ਉਹ ਕਰਕੇ ਆਇਆ ਵਾਂ, ਮੈਂ ਸ਼ਹਿਰ ਗਿਆ ਸੀ ਤੇ ਮੈਂ ਕਰਕੇ ਆਇਆ ਵੀ ਉਹ ਪੈਨਸ਼ਨ ਦਾ ਤੇ ਪੈਸਿਆਂ ਦਾ ਹੀ।
ਅੱਛਾ ਅੱਛਾ। ਇਹੋ ਗੱਲ ਲਵਲੀ ਕਰਨ ਡਿਆ ਸੀ, ਕਹਿੰਦਾ ਫੰਡ ਫੁੰਡ ਮਿਲ ਜਾਣਾ ਵਾ, ਇਸੇ ਸਾਰੇ ਜ਼ਿੰਦਗੀ ਕੱਟ ਲੈਣੀ ਉਹਨੇ।
ਹਾਂਜੀ, ਫੰਡ ਉਹਨਾਂ ਲਈ ਆ, ਇਹ ਸਾਡੇ ਮੰਮੀ ਡੈਡੀ ਲਈ ਆ।
ਉਹ ਤੇ ਇਹੋ ਕਹਿਣ ਡਿਆ ਨਾ ਕਿ ਵਿੱਚ ਮੈਂ ਵੀ ਖਾ ਲੂੰਗਾ ਪੈਸੇ।
ਚੁੱਪ ਕਰਕੇ ਨਾ ਉਹਨੂੰ ਬੁਲਾਓ ਹੀ ਕੋਈ ਨਾ, ਅਵਲ ਤੇ ਆਪਾਂ ਲੈਣ ਨਹੀਂ ਜਾਣਾ। ਜੇ ਆ ਵੀ ਗਈ ਨਾ ਤਾਂ ਸਿੱਧੇ ਮੂੰਹ ਗੱਲ ਨਾ ਕਰਿਓ ਕੋਈ।
ਇਹੋ ਗੱਲ ਮੰਮੀ ਸਮਝਾਉਣ ਡੇ ਸੀ ਕਿ ਕਿਸੇ ਨੇ ਨਹੀਂ ਬੋਲਣਾ ਉਹਦੇ ਨਾਲ, ਆਪੇ ਉਹਨੇ ਚੱਲ ਜਾਣਾ ਫੇਰ।
ਅੱਛਾ। ਉਹ ਫਿਰ ਉਹਨੇ ਆਪੇ ਉਹਨੂੰ ਪਤਾ ਲੱਗ ਜਾਣਾ ਵਾ ਮੈਨੂੰ ਇੱਥੇ ਰੱਖ ਕੇ ਰਾਜੀ ਕੋਈ ਨਹੀਂ ਆ।
ਪਰ ਹੈ ਬੜੀ ਉਂਤਰੀ ਉਹ ਵੀ।
ਮੈਨੂੰ ਤਾਂ ਲੱਗਦਾ ਵਾ ਉਹਨਾਂ ਪੱਕਾ ਮਨ ਧਾਰ ਲਿਆ ਮਨ 'ਚ ਕਿ ਆਪਾਂ ਇੱਥੇ ਰਹਿਣਾ ਵਾ।
ਉਹਨੇ ਨਹੀਂ ਜਾਣਾ ਹੈਗਾ। ਉਹਨੂੰ ਇਹ ਆ ਮੈਂ ਇੱਕ ਵਾਰੀ ਪੈਰ ਪੁੱਟ ਲਿਆ ਨਾ, ਫਿਰ ਇਹਨਾਂ ਨੇ ਮੈਨੂੰ ਵਾੜਨਾ ਨਹੀਂ ਆ। ਤੇ ਲਵਲੀ ਵੀ ਕਹਿਣ ਡਿਆ, ਕਹਿੰਦਾ ਮੈਂ ਕੋਈ ਗੱਲ ਨਹੀਂ, ਮੈਂ ਛੱਡ ਜੂੰਗਾ।
ਉਹ ਲਵਲੀ ਨੇ ਪਤਾ ਨਹੀਂ,
ਜੇ ਅਸੀਂ ਨਾ ਲੈਣਗੇ ਤੇ ਉਹਨੇ ਤੇ ਫਿਰ ਛੱਡ ਕੇ ਜਾਣਾ ਹੀ ਆ।
ਉਹ ਡੈਡੀ ਵੀ ਇਹੋ ਚਾਹੁੰਦਾ ਵਾ ਇੱਥੇ ਰਵੇ। ਮੈਨੂੰ ਡੈਡੀ ਨੇ ਕਿਹਾ ਵੀ ਨਾ, ਮੈਂ ਤਾਂ ਵੀ ਨਹੀਂ ਜਾਣਾ, ਸਾਡਾ ਮੁੰਡਾ ਖਾ ਗਈ ਆ।
ਕੱਲ ਨੂੰ ਕੀ ਪਤਾ ਇਹਦੇ ਘਰ ਕੁੜੀ ਹੋਣੀ ਆ ਕਿ ਮੁੰਡਾ ਹੋਣਾ, ਉਹ ਵੀ ਕਿੱਦਾਂ ਦਾ ਹੋਣਾ ਵਾ।
ਕਿੱਦਾਂ ਦਾ ਮੇਰਾ ਭਰਾ ਸੀ, ਇਹਦੇ ਪਤਾ ਨਹੀਂ ਕਿੱਦਾਂ ਦੇ ਪੈਰ ਵਾ, ਸਾਡਾ ਘਰ ਉਹਨਾਂ ਸੁਖੀ ਨਹੀਂ ਜਦੋਂ ਦੀ ਆਈ ਆ।
ਤੇ ਜਦੋਂ ਮੰਮੀ ਨੂੰ ਮੈਂ ਕਿਹਾ ਸੀ ਕਿ ਰਿਸ਼ਤਾ ਮੈਂ ਕਰਾਉਣੀ ਆ, ਸਰਕਾਰੀ ਜੌਬ ਕਰਦੀ ਸੀ ਕੁੜੀ, ਕਿੰਨਾ ਚੰਗਾ ਟੱਬਰ ਸੀ ਉਹ।
ਨਾ ਨਾ ਤਾਂ ਮੰਮੀ ਨੇ ਤੇਰਾ ਰਿਸ਼ਤਾ ਕੀਤਾ ਤੇ ਨਾ ਹੀ ਮਾਸੀ ਦਾ ਕੀਤਾ।
ਉਦੋਂ ਮੰਮੀ ਵੀ ਕਹਿੰਦੇ ਨਹੀਂ ਕੋਈ ਗੱਲ ਨਹੀਂ, ਡੈਡੀ ਕਰਾਉਣ ਡਿਆ ਰਿਸ਼ਤਾ, ਉਹੀ ਕਰ ਲੈਨੇ ਆ।
ਡੈਡੀ ਪਾਣੀ ਕਿਹਦੀਆਂ ਗੱਲਾਂ 'ਚ ਆ ਗਿਆ ਈ ਓ। ਵੀ ਚੰਗਾ ਘਰ ਬਾਹਰ ਵੇਖ ਲੈਂਦਾ ਤੂੰ ਕੋਈ। ਫੌਜੀ ਮੁੰਡਾ ਸਾਡਾ, ਚੰਗੇ ਭਲੇ ਰਿਸ਼ਤੇ ਹੁੰਦੇ ਸੀ, ਮੁੰਡਾ ਵੀ ਗਵਾ ਲਿਆ ਹੱਥੋਂ ਹੀ।
ਸਾਡਾ ਮੁੰਡਾ ਤੇ ਗਿਆ, ਮੁੰਡਾ ਤੇ ਗਿਆ ਨਾ ਹੁਣ।
ਪਿੱਛੇ ਕਿਹੜਾ ਉਹਨੇ ਕੁਛ ਰਹਿੰਤਾ, ਪਹਿਲੋਂ ਮਾਂ ਪਿਓ ਖਾ ਗਈ ਆ, ਇੱਥੇ ਸਾਡਾ ਮੁੰਡਾ ਖਾ ਗਈ ਆ।
ਇਹ ਤੇ ਗੱਲ ਸਹੀ ਆ।
ਉਹਨਾਂ ਵਿਆਹੀ ਤਾਂ ਹੀ ਆ, ਘਰ 'ਚ ਕੁਛ ਚੰਗਾ ਰਹਿੰਦਾ ਨਹੀਂ ਹੋਣਾ।
ਚੱਲ ਸਾਨੂੰ ਕੀ ਲੋੜ ਆ ਹੁਣ।
ਮੁੱਕ ਦੀ ਗੱਲ ਇਹ ਆ, ਨਾ ਕਿਸੇ ਨੇ ਫੋਨ ਕਰਨਾ ਵਾ ਤੇ ਨਾ ਆਪਾਂ ਲੈਣ ਜਾਣਾ ਵਾ।
ਨਹੀਂ ਨਹੀਂ, ਸਾਨੂੰ ਨੀ ਲੋੜ ਹੈਗੀ, ਅਸੀਂ ਤੇ ਆਪ ਕੱਢਿਆ ਉਹਨੂੰ ਘਰੋਂ।
ਚੱਲ ਠੀਕ ਆ, ਰੋਟੀ ਪਾਣੀ ਲਿਆ, ਮੈਨੂੰ ਭੁੱਖ ਲੱਗੀ ਆ।
ਹਾਂਜੀ, ਲਿਆਉਣੀ ਮੈਂ।
ਉਹ ਚੱਲ ਇਹ ਵੀ ਵਧੀਆ ਹੋ ਗਿਆ ਵਾ, ਆਪੇ ਆ ਕੇ ਲੈ ਗਿਆ ਵਾ, ਨਹੀਂ ਤਾਂ ਆਪਾਂ ਕਿੰਨੇ ਜਾਂਦਾ ਰਹਿਣਾ ਸੀ। ਇਹ ਗੱਲ ਹੈਗੀ ਆ ਕਿ ਆਪਾਂ ਲੈਣ ਨਹੀਂ ਜਾਣਾ ਹੁਣ। ਡੈਡੀ ਮੈਨੂੰ ਕਹਿੰਦਾ ਰਵੇ, ਮੈਂ ਕਹਿ ਦੇਣਾ ਮੈਨੂੰ ਕੰਮ ਵਾ, ਸਾਰਾ ਦਿਨ ਭੱਜ ਜਾਂਦਾ ਉੱਥੇ ਪੈਨਸ਼ਨ ਵਾਲੇ ਕਰਨ ਵਾਲੇ, ਨਾਲੇ ਫੰਡਾਂ ਬਾਰੇ, ਸਾਰੀ ਦਿਹਾੜੀ ਮੈਂ ਭੰਦਾ ਰਵਾਂ ਤੇ ਪੈਸੇ ਇਹਨਾਂ ਨੂੰ ਦੇਣੇ ਆ, ਦਵਾਂਗੇ ਚੰਗੀ ਤਰ੍ਹਾਂ ਹੀ।
ਹਾਂਜੀ ਹਾਂਜੀ ਭੈਣ ਜੀ, ਮੈਂ ਵੀ ਇਹੋ ਹੀ ਗੱਲ ਕਰਨੀ ਸੀ ਤੁਹਾਡੇ ਨਾਲ। ਆਹੋ ਸੱਦਿਆ ਸੀ ਉਹਦੇ ਭਰਾ ਨੂੰ ਬੜੇ ਜ਼ੋਰ ਨਾਲ, ਜਾਂਦੀ ਕਿੱਥੇ ਸੀ? ਘਲਾਤੀ ਆ ਸਗਾਤ ਮੈਂ। ਨਹੀਂ ਗੱਲਾਂ ਤੇ ਮੈਂ ਬੜੀਆਂ ਸੁਣਾਈਆਂ ਸੀ, ਮੈਂ ਕਿਹਾ ਜੇ ਉਮਰ ਬੜੀ ਆ ਕਿੱਦਾਂ ਲੰਘਣੀ ਆ, ਮੰਨ ਲਾ ਕੱਲ ਨੂੰ ਕੋਈ ਜੀਆ ਜੰਤ ਵੀ ਹੋ ਗਈ, ਕੀ ਪਤਾ ਧੀ ਪੁੱਤ ਕਿੱਦਾਂ ਦਾ ਨਿਕਲਣਾ ਵਾ, ਤੇ ਸਾਡੇ ਸਿਰ ਤੇ ਬੈਠੀ ਰਹੂਗੀ। ਅੱਜ ਕੱਲ ਤੇ ਬੰਦੇ ਦਾ ਘੜੀ ਦਾ ਨਹੀਂ ਪਤਾ, ਕੱਲ ਨੂੰ ਕੋਈ ਅਬੀ ਨਬੀ ਹੋ ਗਈ, ਇਹਦੇ ਵੱਲ ਕਿੰਨੇ ਵੇਖਣਾ ਵਾ? ਦਲਜੀਤ ਹੁਣਾਂ ਤੇ ਰੋਟੀ ਪਾਣੀ ਆਪਣਾ ਵੱਖਰਾ ਕਰ ਲੈਣਾ, ਇਹ ਫੇਰ ਕਿਹਦੇ ਸਿਰ ਤੇ ਬੈਠੀ ਰਹੂਗੀ ਇੱਥੇ? ਨਾ ਨਾ, ਅਸੀਂ ਲੈਣ ਜਾਣ ਡਏ ਸਗਾਤ ਨੂੰ, ਮਹਾਂ ਤੇ ਗਲੋਂ ਲਾਈ ਆ, ਹੁਣ ਜਾਣ ਡਿਆ ਕੋਈ ਇੱਥੋਂ। ਆਹੋ ਫੰਡ ਸੁਣਾਉਂਦਾ ਸੀ, ਫੰਡ ਫੁੰਡ ਨਹੀਂ ਮਿਲਣਾ। ਮੈਂ ਕਿਹਾ ਭਰਤੀ ਅਸੀਂ ਕਰਾਇਆ ਤੇ ਫੰਡ ਤੁਹਾਨੂੰ ਦਿੰਨੇ ਆ, ਖਲੋ ਜਾ ਜਰੀਕਾ। ਚੱਲ ਕੋਈ ਨਹੀਂ, ਆਇਓ ਤੁਸੀਂ ਕਿਸੇ ਦਿਨ, ਫਿਰ ਕਰਾਂਗੇ ਗੱਲਾਂ ਬਾਤਾਂ ਬਹਿ ਕੇ। ਹਾਂ ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਆਉਣ ਡਿਆ ਮੰਮੀ?
ਫੋਨ ਪੁੱਤ ਕਿਹਦਾ ਆਉਣਾ ਵਾ, ਤੇਰੀ ਮਾਸੀ ਦਾ ਆਉਣ ਡਿਆ ਸੀਗਾ।
ਕੀ ਕਹਿੰਦੇ?
ਇਹੋ ਹੀ ਦੱਸਣ ਡਈ ਹਾਂ ਵੀ ਚਲ ਗਈ ਆ ਸਗਾਤ ਹੁਣ, ਤੇ ਕਹਿਣ ਡਈ ਸੀ ਵੀ ਲੈਣ ਨਾ ਜਾਇਓ, ਤੇ ਮੈਂ ਕਿਹਾ ਅਸੀਂ ਲੈਣ ਜਾਣ ਡਏ ਆ, ਗਾਂਹ ਜਾਵੇ।
ਅੱਛਾ ਅੱਛਾ। ਅਸੀਂ ਤੇ ਆਪ ਕੱਢੀ ਮਹਾਂ ਤੇ।
ਹਾਂ।
ਵੀ ਅੱਜ ਨਾ ਮੇਰੇ ਮਨ ਨੂੰ ਨਾ ਸਕੂਨ ਜਿਹਾ ਮਿਲ ਗਿਆ ਵਾ। ਇਹ ਚੱਲ ਗਈ ਹੈ ਨਾ, ਇਹ ਤੁਰੀ ਫਿਰਦੀ ਨਾ ਚੰਗੀ ਨਹੀਂ ਲੱਗਦੀ ਸੀ ਮੈਨੂੰ ਘਰ ਵਿੱਚ, ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਭਾਜੀ ਦੀ ਯਾਦ ਆਉਂਦੀ ਸੀ। ਚੰਗਾ ਆ ਮੈਂ ਤੇ ਕਿੰਨੀ ਚੱਲ ਗਈ ਆ, ਅਸੀਂ ਤੇ ਨਹੀਂ ਹੁਣ ਲੈਣ ਜਾਣਾ। ਨਹੀਂ ਉਹਦਾ ਭਰਾ ਕਿੱਡਾ ਚਲਾਕ ਵਾ, ਅਰੇ ਫੰਡ ਮਿਲਿਆ ਕਿ ਨਹੀਂ ਮਿਲਿਆ, ਪੈਸੇ ਅਸੀਂ ਲਾਉਂਦੇ ਰਹੇ, ਭਰਤੀ ਅਸੀਂ ਕਰਾਇਆ, ਸਵਖਤੇ ਉੱਠ ਕੇ ਲੰਗਰ ਪਕਾ ਕੇ ਦਿੰਦੇ ਰਹੇ, ਤੇ ਹੁਣ ਪੈਸੇ ਇਹਨਾਂ ਨੂੰ ਦੇ ਦਈਏ? ਇਹਨੂੰ ਤਾਂ ਨਹੀਂ ਕੁਝ ਨਹੀਂ ਮਿਲਣਾ ਵਿੱਚੋਂ।
ਸੰਦੀਪ, ਗੁੰਮ ਜਿਹਾ ਬੜਾ ਅੰਤਰ ਆਈ ਓ। ਇਰਾਦਾ ਤੇ ਇਹੋ ਹੀ ਹੋਣਾ ਵਾ ਵੀ ਜਿਹੜਾ ਪੈਸਾ ਧੇਲਾ ਮਿਲੂਗਾ ਸਾਰਾ ਮੇਰੀ ਭੈਣ ਨੂੰ ਮਿਲ ਜੇ ਤੇ ਅਸੀਂ ਖੋਹ ਖਿੰਝ ਲਵਾਂਗੇ, ਪਰ ਅਸੀਂ ਇਹ ਕੰਮ ਹੋਣ ਦੇਣਾ ਵਾ? ਨਾਲੇ ਤਾਂ ਸਾਡਾ ਪੁੱਤ ਗਿਆ ਤੇ ਨਾਲੇ ਪੈਸੇ ਭਾਲਦੇ ਫਿਰਦੇ ਆ। ਇਹਨਾਂ ਨੂੰ ਤਾਂ ਪੈਸੇ ਅਸੀਂ ਦਿੰਨੇ ਆ। ਪਰ ਇੱਕ ਗੱਲ ਵਾ, ਜੇ ਕਿਤੇ ਤੁਹਾਡੇ ਫੋਨ ਤੇ ਵੀ ਫੋਨ ਕਰੂ ਨਾ, ਫੋਨ ਨਾ ਚੁੱਕਿਓ, ਬਿਜੀ ਕਰ ਦਿਓ ਉਹਦਾ ਫੋਨ। ਤੇ ਮੈਂ ਤਾਂ ਚੁੱਕਣਾ ਹੀ ਨਹੀਂਗਾ ਤੇ ਨਾ ਹੀ ਲੈਣ ਹੀ ਜਾਣਾ ਵਾ। ਜੇ ਉਹਦਾ ਭਰਾ ਛੱਡ ਵੀ ਜਾਊ ਨਾ, ਮੰਨ ਲਾ, ਅਸੀਂ ਸਿੱਧੇ ਮੂੰਹ ਨੂੰ ਕਵਾਉਣਾ ਹੀ ਨਹੀਂਗਾ, ਨਾ ਤੁਸੀਂ ਕਵਾਇਓ। ਜੇ ਅਸੀਂ ਸਾਰੇ ਟੱਬਰ ਨੇ ਕਵਾਇਆ ਨਾ, ਇਹਨੂੰ ਮੂੰਹ ਨਾ ਲਾਇਆ, ਤੇ ਕਿੰਨਾ ਕੁ ਚਿਰ ਇੱਥੇ ਰਹੂਗੀ ਸਾਡੇ ਲਾਗੇ?
ਨਹੀਂ ਨਹੀਂ ਮੰਮੀ ਜੀ, ਜਿੱਦਾਂ ਤੁਸੀਂ ਕਹੋਗੇ ਨਾ ਅਸੀਂ ਤੇ ਉਦਾਂ ਹੀ ਕਰਨਾ। ਅੱਗੇ ਵੀ ਤੁਹਾਡੀ ਮੰਨਦੇ ਰਹੇ ਆ, ਤੇ ਭਰਾ ਦੀ ਵੇਖ ਲਓ।
ਨੀ ਭੈਣ ਭਰਾ ਵੀ ਨਾ ਖਾਣ ਨੂੰ ਹੀ ਹੁੰਦੇ ਆ। ਉਹ ਆਂਦਾ ਹੋਣਾ ਵਾ ਲੱਖਾਂ ਮਿਲਨੇ ਆ ਤੇ ਚੱਲ ਮੇਰਾ ਤਾਂ ਘਰ ਬਾਰ ਬਣੂਗਾ। ਬਥੇਰਾ ਤੇਜ਼ ਵਾ ਮੀਣਾ ਜਿਹਾ ਅੰਤਰਾ।
ਚੰਗਾ ਆ ਤੁਸੀਂ ਨਾ ਸੁਣਾਤਾ ਨਾਲੋਂ ਨਾਲ ਕਿ ਹੋਰ ਥਾਂ ਵਿਆਹ ਕਰ ਦੋ ਇਹਦਾ।
ਮੈਂ ਤੇ ਸੁਣਾਤਾ ਸੰਦੀਪ, ਜੇ ਤੇ ਸਿਆਣਾ ਹੋਊ ਤੇ ਸਮਝ ਆ ਜੂ, ਤੇ ਜੇ ਨਾ ਸਿਆਣਾ ਹੋਊ ਇੱਥੇ ਹੀ ਪੈਰ ਨਹੀਂ ਲੱਗਣ ਦੇਣੇ।
ਮੈਨੂੰ ਨਹੀਂ ਲੱਗਦਾ ਇਹ ਕਰਨਗੇ ਦੂਜਾ ਵਿਆਹ।
ਤੇ ਕੀ ਕਰੂਗੀ, ਇੰਨੀ ਉਮਰ ਕਿੱਦਾਂ ਕੱਢੂਗੀ? ਬੰਦੇ ਤੋਂ ਬਾਅਦ ਟਾਈਮ ਕੱਢਣਾ ਬੜਾ ਔਖਾ ਹੁੰਦਾ ਵਾ। ਕਿੱਥੋਂ ਪੈਸੇ ਲਿਆਉਣੇ ਆ, ਕਿੱਥੇ ਦੇਣੇ ਆ, ਇਹ ਤਾਂ ਬੰਦੇ ਨੂੰ ਪਤਾ ਹੁੰਦਾ ਵਾ। ਜਨਾਨੀ ਇਕੱਲੀ ਕੀ ਕਰ ਸਕਦੀ ਆ?
ਉਹ ਵੀ ਬੜੀ ਚਲਾਕ ਵਾ।
ਹੈ ਤੇ ਮੀਣੀ ਆ ਸੰਦੀਪ, ਉਹ ਵੀ ਚੁੱਪ ਕਰਕੇ ਸੌਂਦੀ ਰਹਿੰਦੀ ਆ, ਗਾੜੀ ਜਵਾਬ ਨਹੀਂ ਦਿੰਦੀ।
ਇਹ ਤੇ ਗੱਲ ਸਹੀ ਹੈ ਮੰਮੀ ਤੁਹਾਡੀ।
ਚੱਲ ਕੋਈ ਗੱਲ ਨਹੀਂ, ਚੱਲ ਆ ਰੋਟੀ ਪਾਣੀ ਤੇ ਵੇਖੀਏ।
ਹਾਂਜੀ ਜੀ।
ਦਫਾ ਕਰ, ਇਹ ਗੱਲਾਂ ਤੇ ਇਦਾਂ ਹੀ ਹੁੰਦੀਆਂ ਹੀ ਰਹਿਣੀਆਂ ਵਾ।
ਆਹੋ ਚਲੋ, ਇੱਕ ਵਾਰੀ ਅਸੀਂ ਘਰੋਂ ਕੱਢਣਾ ਸੀ, ਕੱਢ ਦਿੱਤਾ ਵਾ।
ਕੱਢ ਬਸ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਵਧੀਆ।
ਠੀਕ ਆ, ਹੋਰ ਕੀ ਕਰਨ ਦੇ?
ਕੁਛ ਨੀ, ਕੰਮ ਕੁਮ ਕਰਕੇ ਨਾ ਤੇ ਵਿਹਲੀ ਬੈਠੀ ਹੁਣ ਧੁੱਪੇ।
ਅੱਛਾ ਅੱਛਾ, ਮੈਂ ਵੀ ਦੱਸਣਾ ਸੀ ਤੁਹਾਨੂੰ ਕਿ ਇੱਥੇ ਸਭ ਕੁਝ ਠੀਕ ਠਾਕ ਆ।
ਹਾਂ, ਅੱਛਾ ਠੀਕ ਆ ਰੁਪਿੰਦਰ?
ਹਾਂਜੀ ਠੀਕ ਠਾਕ ਨੇ, ਸਾਰੇ ਵਧੀਆ ਨੇ।
ਠੀਕ ਠੀਕ ਆ।
ਹਾਂਜੀ ਤੁਸੀਂ ਦੱਸੋ, ਇੱਥੇ ਸਾਰੇ ਠੀਕ ਠਾਕ ਨੇ?
ਹਾਂ ਪੁੱਤ, ਠੀਕ ਠਾਕ ਵਧੀਆ ਇੱਥੇ ਵੀ।
ਠੀਕ ਹੈ, ਤੇ ਮੈਂ ਸਗੋਂ ਕਹਿਣ ਡਈ ਹਾਂ ਵੀ ਤੁਸੀਂ ਏਦਾਂ ਕਰੋ ਹਾਂ, ਡੈਡੀ ਜੀ ਨੂੰ ਕਹੋ ਵੀ ਜਾਂ ਕੱਲ ਜਾਂ ਪਰਸੋਂ ਆ ਕੇ ਮੈਨੂੰ ਲੈ ਜਾਣ।
ਕੋਈ ਗੱਲ ਨੀ ਪੁੱਤ, ਇੱਕ ਨਾ ਵਿਆਹ ਵਾ ਪਿੰਡ ਤੇ ਕੱਲ ਵੀ ਡੈਡੀ ਤੇਰੇ ਨੂੰ ਉੱਧਰ ਜਾਣਾ ਵਾ ਤੇ ਪਰਸੋਂ ਬਰਾਤ ਵਾ ਤੇ ਬਰਾਤੇ ਉਹਨਾਂ ਨੇ ਕਿਹਾ ਵਾ।
ਅੱਛਾ।
ਹੁਣ ਤੈਨੂੰ ਪਤਾ ਵਾ ਸਾਰੇ ਥਾਈਂ ਰੱਖਣੇ ਪੈਂਦੇ ਆ, ਬਰਾਤੇ ਜਾਣਾ ਪੈਣਾ ਵਾ।
ਅੱਛਾ।
ਤੇ ਕੋਈ ਗੱਲ ਨੀ, ਆ ਵਿਆਹ ਭੁਗਤਾ ਲੈਂਦੇ, ਫੇਰ ਮੈਂ ਘੱਲੂੰਗੀ ਇਹਨਾਂ ਨੂੰ, ਫੇਰ ਲੈ ਜਾਣਗੇ ਤੈਨੂੰ।
ਚਲੋ ਕੋਈ ਨੀ, ਠੀਕ ਜੇ ਮੰਮੀ ਜੀ।
ਹਾਂ ਤੇ ਬਾਕੀ ਧਿਆਨ ਰੱਖੀ ਆਪਣਾ।
ਹਾਂਜੀ ਕੋਈ ਨੀ, ਮੈਂ ਆਪਣਾ ਖਿਆਲ ਰੱਖੂੰਗੀ। ਮੈਂ ਕਿਹਾ ਚੱਲ ਤੁਹਾਨੂੰ ਮੈਂ ਦੱਸਦਾ ਕਿ ਮੈਨੂੰ ਲੈ ਜਿਓ ਤੁਸੀਂ ਇੱਕ ਦੋ ਦਿਨ ਚ ਆ ਕੇ।
ਹਾਂ ਕੋਈ ਨੀ ਕੋਈ ਨੀ, ਆ ਵਿਆਹ ਵੇਖ ਲੈਂਦੇ, ਫੇਰ ਆਣ ਕੇ ਲੈ ਜਾਣਗੇ।
ਚਲੋ ਠੀਕ ਜੇ ਹੈ ਮੰਮੀ ਜੀ।
ਹਾਂ ਚੰਗਾ ਬਾਊ।
ਵੇਖਾਂ ਅਜੇ ਗਈ ਨੂੰ ਕਿਹੜੇ ਦਿਨ ਹੋਏ ਆ, ਆਖਰ ਚੜ ਵੀ ਗਈ ਆ। ਇਹ ਡੈਡੀ ਨੂੰ ਭੇਜ ਦੋ ਤੇ ਮੈਨੂੰ ਲੈ ਜਾਣਾ। ਇੱਥੇ ਸਾਡੀਆਂ ਬਾਹਾਂ ਜੋ ਆਕੜੀਆਂ ਤੇਰੇ ਬਿਨਾਂ, ਮੈਂ ਤਾਂ ਕਦੀ ਵੀ ਨਹੀਂ ਘੱਲਣਾ। ਅੱਜ ਮੈਂ ਵਿਆਹ ਦਾ ਬਹਾਨਾ ਲਾਤਾ ਵਾ, ਪਰਸੋਂ ਨੂੰ ਫੋਨ ਕਰੇਂਗੀ, ਮੈਂ ਹੋਰ ਕੋਈ ਬਹਾਨਾ ਲਾ ਦੇਣਾ ਵਾ। ਚੱਲ ਬੈਠੀ ਰਹਿ ਇੱਥੇ, ਜੇ ਤੇਰਾ ਭਰਾ ਮੰਨ ਲਾ ਛੱਡਣ ਆ ਵੀ ਗਿਆ ਨਾ ਤਾਂ ਕੋਈ ਗੱਲ ਨਹੀਂ, ਮੈਨੂੰ ਪਿਸਕ ਲੱਗ ਜੇ ਵੀ ਕਿੱਦਣ ਆਉਣਾ ਵਾ, ਤਾਲੇ ਮਾਰ ਕੇ ਚੱਲ ਜਾਣਾ ਕਿਤੇ ਵੀ ਹੈ ਨਹੀਂ ਅਸੀਂ ਤੇ ਕਿਤੇ ਕੰਮ ਗਏ ਆ। ਚੱਲ ਤੁਰੀ ਫਿਰ ਏਦਾਂ ਹੀ, ਕਿੱਡੀ ਆਖਰ ਚੜੀ ਆ ਵੀ ਇੱਥੇ ਆਣ ਕੇ ਬਹਿ ਜਾ। ਗੱਲ ਤੇ ਇਹ ਆ, ਉੱਥੇ ਭਰਾ ਭਰਜਾਈ ਨੇ ਖਰਚਾ ਕਿੰਨਾ ਕੁ ਚਿਰ ਦੇਣਾ ਵਾ, ਇੱਥੇ ਸਭ ਕੁਝ ਮਿਲ ਜੂ ਡਿਆ ਵਾ।
ਚਲੋ ਠੀਕ ਹੈ ਅੰਮੀ ਜੀ ਫਿਰ। ਹਾਂਜੀ ਹਾਂਜੀ, ਕੋਈ ਨਹੀਂ, ਬਾਅਦ ਚ ਕਰ ਲਾਂਗੇ। ਠੀਕ।
ਜੋਤ ਇੱਥੇ ਬੈਠੀ ਆ?
ਕੁਛ ਨਹੀਂ ਵੀਰ ਜੀ, ਪਿੰਡ ਹੀ ਫੋਨ ਕਰਨ ਦੀ ਸੀ ਮੰਮੀ ਨੂੰ।
ਕੀ ਕਹਿੰਦੇ ਹੋ?
ਕੁਛ ਨਹੀਂ, ਉੱਦਾਂ ਹੀ ਕਹਿਣ ਦੀ ਸੀ, ਮੈਂ ਕਿਹਾ ਰਾਜੀ ਬਾਜੀ ਠੀਕ ਠਾਕ ਹੋ? ਤੇ ਕਹਿੰਦੇ ਸੀ ਠੀਕ ਠਾਕ, ਤੇ ਮੈਂ ਕਹਿਣ ਦੀ ਹਾਂ ਵੀ ਤੁਸੀਂ ਇੱਕ ਦੋ ਦਿਨ ਚ ਆ ਕੇ ਮੈਨੂੰ ਲੈ ਜਾਓ।
ਅੱਛਾ। ਹਾਂ।
ਤੇ ਕਹਿੰਦੇ ਸੀ ਵੀ ਡੈਡੀ ਤੇਰੇ ਨੂੰ ਵਿਆਹ ਵਾ ਤੇ ਵਿਆਹ ਭੁਗਤਾ ਲੈਂਦੇ ਤੇ ਫਿਰ।
ਅੱਛਾ। ਤੇ ਮੈਂ ਛੱਡ ਆਉਣਾ ਵਾ ਜੇ ਜਾਣਾ ਤੂੰ ਤੇ।
ਮੈਂ ਨਾ ਉਹਨਾਂ ਨੂੰ ਕਿਹਾ ਸੀ ਪਹਿਲਾਂ ਹੀ ਜਦੋਂ ਆਉਣਾ ਸੀ ਨਾ, ਉਦੋਂ ਕਹਿੰਦੇ ਸੀ ਨਹੀਂ ਨਹੀਂ ਕੋਈ ਨਹੀਂ, ਤੂੰ ਆਪਣੇ ਵੀਰ ਨੂੰ ਖੇਚਲ ਨਾ ਦੇਈਂ, ਆਪੇ ਤੇਰੇ ਡੈਡੀ ਲੈ ਜਾਣਗੇ।
ਹਾਂ। ਅੱਛਾ।
ਤੇ ਕੋਈ ਨਹੀਂ, ਇੱਕ ਦੋ ਦਿਨ ਵੇਖ ਲੈਂਦੇ ਆ, ਜੇ ਤੇ ਉਹਨਾਂ ਦਾ ਟਾਈਮ ਲੱਗ ਜੂਗਾ ਤੇ ਆਪੇ ਲੈ ਜਾਣਗੇ, ਨਹੀਂ ਤੇ ਫਿਰ ਤੁਸੀਂ ਛੱਡ ਆਇਓ।
ਆਹੋ। ਚੱਲ ਕੋਈ ਗੱਲ ਨਹੀਂ, ਵੇਖ ਲੈ ਫਿਰ ਜਿੱਦਾਂ ਵੀ ਰੋਖ ਆਉਂਦਾ ਵਾ।
ਹਾਂਜੀ ਹਾਂਜੀ,
ਜੇ ਜ਼ਿਆਦਾ ਨਾ ਤੂੰ ਉਹਨਾਂ ਨੂੰ ਕਹੀਂ, ਨਹੀਂ ਤੇ ਫਿਰ ਮੈਂ ਹੀ ਛੱਡ ਆਊਂਗਾ।
ਕੋਈ ਨਹੀਂ ਵੀਰ ਜੀ, ਅੱਜ ਫੋਨ ਕੀਤਾ ਵਾ ਤੇ ਫਿਰ ਪਰਸੋਂ ਚੌਥ ਕਰ ਲੂੰਗੀ ਨਾ, ਤੇ ਫਿਰ ਆਪੇ ਦੱਸ ਦੇਣਗੇ ਵੀ ਕਿੱਦਾਂ ਕਰਨਾ।
ਕਿੰਨਾ ਕੁ ਟਾਈਮ ਲੱਗਣਾ ਵਾ ਕਿਤੇ? ਹੂੰ। ਆਹੋ। ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਵਿਆਹ ਉਹਨਾਂ ਨੂੰ।
ਹਾਂਜੀ।
ਆਹ ਤੇ ਕੋਈ ਗੱਲ ਨਹੀਂ, ਫਿਰ ਛੱਡ ਆਊਂਗਾ। ਜੋਤ ਨਾਲੇ ਕੋਈ ਵੀ ਗੱਲ ਉੱਥੇ ਹੁੰਦੀ ਹੁੰਦੀ ਆ ਨਾ, ਤੂੰ ਮੈਨੂੰ ਦੱਸ ਦਿਆ ਕਰ, ਐਵੇਂ ਪਰਦੇ ਨਾ ਪਾ ਕੇ ਰੱਖਿਆ ਕਰ।
ਉਹ ਨਹੀਂ ਨਹੀਂ ਵੀਰ ਜੀ, ਮੈਂ ਵੀ ਤੁਹਾਨੂੰ ਹੀ ਦੱਸਣੀ ਆ, ਪਰ ਐਵੇਂ ਨਾ ਜੀਅ ਨਹੀਂ ਕਰਦਾ ਤੁਹਾਨੂੰ ਤੰਗੀ ਦੇਣ ਨੂੰ, ਅੱਗੇ ਥੋੜ੍ਹੀਆਂ ਤੰਗੀਆਂ ਤੁਸੀਂ ਝੱਲੀਆਂ ਵਾ।
ਉਹ ਕੋਈ ਗੱਲ ਨਹੀਂ, ਜੋ ਕਿਸਮਤ 'ਚ ਲਿਖਿਆ ਵਾ ਨਾ ਹੋਣਾ ਉਹੀ ਆ। ਤੂੰ ਗੱਲ ਦੱਸ ਦਿਆ ਕਰ ਬਸ।
ਕੋਈ ਨਹੀਂ ਵੀਰ ਜੀ।
ਇਹ ਨਾ ਹੋਏ ਵੀ ਗੱਲ ਤੂੰ ਉਦੋਂ ਦੱਸੇ ਜਦੋਂ ਵੇਲਾ ਹੀ ਲੰਘ ਜੇ ਹੱਥ 'ਚ।
ਨਹੀਂ ਨਹੀਂ ਵੀਰ ਜੀ, ਮੈਂ ਦੱਸ ਦਿਆ ਕਰੂੰਗੀ ਤੁਹਾਨੂੰ।
ਆਹੋ, ਤੇ ਨਾਲੇ ਉਹ ਪਰਮੀਤ ਹੋਣਾ ਵੀ ਆਉਣਾ ਖਰੇ ਕਿਸੇ ਦਿਨ।
ਹਾਂਜੀ, ਮੈਂ ਦੀਦੀ ਨੂੰ ਫੋਨ ਕੀਤਾ ਸੀ।
ਆਹ ਦੱਸਣ ਡਈ ਮੈਨੂੰ ਰੁਪਿੰਦਰ।
ਹਾਂਜੀ, ਤੇ ਦੀਦੀ ਕਹਿਣ ਡੇ ਸੀ ਵੀ ਕੋਈ ਗੱਲ ਨਹੀਂ, ਜੇ ਤੇਰੇ ਕੋਲ ਨਾ ਆਇਆ ਜਾਊਗਾ ਤੇ ਅਸੀਂ ਹੋ ਜਾਂਗੇ, ਤੇ ਮੈਂ ਚੱਲ ਆ ਜਾਣਗੇ ਘੜੀ ਪਲ ਤੇ ਮਨ ਹੋਰ ਦਾ ਹੋਰ ਹੋ ਜਾਂਦਾ।
ਆਹ ਚੱਲ ਕੋਈ ਗੱਲ ਨਹੀਂ, ਆਪੇ ਆ ਜਾਣਗੇ।
ਹਾਂਜੀ।
ਉਹਨਾਂ ਨੂੰ ਕੰਮ ਕਾਰ ਬਥੇਰੇ ਆ ਵਿਚਾਰਿਆਂ ਨੂੰ ਕਿ।
ਕੰਮ ਕਾਰ ਇਦਾਂ ਹੀ ਆ, ਤੁਹਾਨੂੰ ਪਤਾ ਘਰੋਂ ਨਹੀਂ ਨਿਕਲਿਆ ਜਾਂਦਾ।
ਹੂੰ ਹੂੰ।
ਉੱਦਾਂ ਦੀਦੀ ਕਰਦੇ ਬਥੇਰਾ ਵਾ ਵਿਚਾਰੇ, ਗੱਲ ਪੂਰੇ ਧਿਆਨ ਨਾਲ ਸੁਣਦੇ ਆ।
ਆਹ ਕਰਦੇ ਤੇ ਬਥੇਰਾ ਵਾ, ਉਦਣ ਵੀ ਨਾਲ ਇੱਕੋ ਵਾਰੀ ਮੈਂ ਕਿਹਾ ਸੀ ਤੇ ਨਾਲ ਤੁਰ ਪਿਆ ਸੀ ਵਿਚਾਰਾ ਮੇਰੇ।
ਆਹੋ, ਉਹ ਤੇ ਹੈਗਾ ਹੀ ਆ।
ਤੇ ਚੱਲ ਇਹ ਆ ਵੀ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ, ਗੱਲ ਕਾਰ ਵਾ ਫਿਰ ਵੀ।
ਹਾਂਜੀ, ਅਸੀਂ ਤੇ ਨਿਆਣੇ ਆ, ਸਾਨੂੰ ਇੰਨੀਆਂ ਸਮਝਾਂ ਨਹੀਂ ਹੈਗੀਆਂ।
ਆਹ।
ਵੀਰ ਜੀ, ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਹੂੰ। ਪੁੱਛ।
ਪਤਾ ਨਹੀਂ ਤੁਹਾਨੂੰ ਚੰਗੀ ਲੱਗਣੀ ਆ ਕਿ ਨਹੀਂ, ਮੈਨੂੰ ਪਤਾ ਵਾ ਭਾਬੀ ਬੜੇ ਚੰਗੇ ਆ, ਪਰ ਮੈਂ ਗੱਲ ਇਹ ਕਰਨੀ ਸੀ ਵੀ ਮੈਂ ਹੁਣ ਇੱਥੇ ਆ ਕੇ ਬੈਠੀ ਆ ਤੇ ਭਾਬੀ ਕੋਈ ਗਲਤ ਨਹੀਂ ਕਰਦੇ?
ਹੂੰ। ਉਹ ਨਹੀਂ ਨਹੀਂ ਸ਼ਦੈਣੇ, ਉਹਨੇ ਕਿਹੜੀ ਗੱਲ ਕਰਨੀ ਆ। ਉਹ ਤੇ ਸਗੋਂ ਮੈਨੂੰ ਕਹਿਣ ਡਈ ਸੀ ਵੀ ਤੁਸੀਂ ਨਾ ਉਹਨੂੰ ਕਿਹੋ ਵੀ ਪਿੰਡ ਫੋਨ ਕਰ ਵੀ ਮੈਨੂੰ ਲੈ ਜਾਣ। ਉਹ ਤੇ ਸਗੋਂ ਆਹ ਸੋਚਣ ਡਈ ਆ ਗੱਲ ਤੇ ਤੂੰ ਉਲਟੀ ਸੋਚਣ ਡਈ।
ਨਹੀਂ ਨਹੀਂ ਵੀਰ ਜੀ, ਭਾਬੀ ਹੈ ਹੀ ਬੜੇ ਚੰਗੇ ਆ।
ਨਾਲੇ ਤੇਰਾ ਘਰ ਵਾ, ਤੇਰਾ ਬਾਹਰ ਵਾ, ਜਦੋਂ ਮਰਜ਼ੀ ਆ।
ਭਾਬੀ ਤੇ ਬੜੇ ਚੰਗੇ ਆ, ਪਰ ਵੀਰ ਜੀ ਹੁਣ ਵੇਲਾ ਹੀ ਇਦਾਂ ਦਾ ਵਾ, ਚੰਗਾ ਸੋਚਦਿਆਂ ਸੋਚਦਿਆਂ ਵੀ ਮਾੜਾ ਸੋਚਿਆ ਹੀ ਜਾਂਦਾ ਵਾ।
ਉਹ ਨਹੀਂ ਨਹੀਂ, ਇਹ ਗੱਲ ਦੀ ਨਾ ਤੂੰ ਟੈਨਸ਼ਨ ਲੈ।
ਜਿੰਨਾ ਚਿਰ ਮਰਜ਼ੀ ਰਹਿ ਇੱਥੇ।
ਕੋਈ ਗੱਲ ਨਹੀਂ ਵੀਰ ਜੀ, ਆਪਾਂ ਉਡੀਕ ਲੈਂਦੇ ਹਾਂ ਪਰਸੋਂ ਚੌਥ ਤੱਕ, ਤੇ ਜੇ ਨਹੀਂ ਆਉਂਦੇ ਤੇ ਫਿਰ ਤੁਸੀਂ ਮੈਨੂੰ ਛੱਡ ਆਇਓ।
ਆਹੋ। ਕੋਈ ਗੱਲ ਨਹੀਂ, ਮੈਂ ਛੱਡ ਆਊਂਗਾ ਤੇ ਐਵੇਂ ਨਾ ਟੈਨਸ਼ਨ ਲਈ ਜਾਇਆ ਕਰ, ਜਾਂ ਕਰ ਲੈ ਕੋਈ ਕੰਮ ਧੰਦਾ ਤੇ ਮੈਂ ਸ਼ਹਿਰੋਂ ਹੋਵਾਂ।
ਹਾਂਜੀ। ਚਲੋ ਕੋਈ ਨਹੀਂ, ਆ ਗਈ ਵੀਰ ਜੀ ਮੈਂ।
ਆਹ।
ਵੀਰ ਤੇ ਭਾਬੀ ਤੇ ਬੜੇ ਚੰਗੇ ਆ, ਪਰ ਮੇਰੇ ਕਰਮ ਹੀ ਮਾੜੇ ਆ। ਰੱਬ ਨੇ ਪਤਾ ਨਹੀਂ ਮੇਰੇ ਨਾਲ ਕੀ ਕੀਤਾ ਵਾ। ਚੰਗੀ ਕਿਸਮਤ ਹੀ ਰੱਬਾ ਲਿਖ ਦਿੰਦਾ ਮੇਰੀ, ਆਪਣੇ ਘਰ ਹੀ ਸੁਖੀ ਵਸ ਲੈਂਦੀ।